ਫੂਡ ਸਪਲਾਈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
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 ਭਗਵੰਤ ਮਾਨ ਸਰਕਾਰ ਪੁੱਛਣ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹਨਾਂ ਸਰਕਾਰਾਂ ਦਾ ਬੇੜਾ ਹੀ ਗਰਕਾ,
ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਬਹੁਤ ਜਿੰਨੀ ਮਰਜ਼ੀ ਜੋ ਵਢਾ ਲਾਂਗੇ।
ਸਿੰਘ ਜੀ, ਪਿੰਡ ਬ੍ਰਹਮਪੁਰੇ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਮੈਂ। ਆਹ ਜੀ ਪ੍ਰਾਈਵੇਟ ਜਿਹੜੀ ਆ, ਪ੍ਰਾਈਵੇਟ ਭਰ ਭਰ ਕੇ ਸਾਡੀ ਕਣਕ ਮੰਡੀ ਬ੍ਰਹਮਪੁਰੇ ਦੇ ਵਿੱਚੋਂ ਭਰ ਭਰ ਕੇ ਲਈ ਜਾਂਦਾ ਹੈ। ਇਹਦੇ ਵਿੱਚੋਂ ਜਿਹੜੇ ਅਸੀਂ ਇਹਦਾ ਵਿਰੋਧ ਕਰਨ ਆਏ ਆ, ਇਹ ਜਿਹੜੀ ਆ ਸਾਡੇ ਜੱਟਾਂ ਦੀ ਕੀਤੀ ਕਤਰੀ ਖੂਹੀ ਪਾ ਕੇ ਸਾਡਾ ਜਿਹੜਾ ਕਣਕ ਲੁੱਟ ਖਸੁੱਟ ਕੀਤੀ ਹੈ ਭਗਵੰਤ ਮਾਨ ਨੇ। 22 ਮੰਡੀਆਂ ਸਾਡੇ ਨਾਲ ਮੰਨ ਕੇ ਇਹ ਨਾਲ ਹੁਣ ਸਾਡੇ ਨਾਲ ਕੋਈ ਧੋਖਾ ਕਰਨ ਦਾ ਹੈ ਜੀ। ਇਹ ਧੋਖਾ ਇਸ ਤਰ੍ਹਾਂ ਹੁੰਦਾ ਜੀ, ਸਾਡੇ ਹੁਣ ਕਿਸਾਨ ਜਿਹੜੇ ਆ ਰੁਲਦੇ ਫਿਰਦੇ ਆ, ਤੇ ਜੇ ਰੋਲਣ ਨਾ ਤੇ ਮਿਲ ਕੇ ਇਹਨਾਂ ਨੇ ਸੁੱਟ ਕੇ ਜਾਣੀ ਕੌਡੀਆਂ ਦੇ ਭਾਅ ਕਣਕ ਸਾਡੀ ਜਿਹੜੀ ਆ ਇਹ ਲੈਣ ਦਾ ਆ। ਉਹ ਮਗਰ ਸਾਡੇ ਬੈਠਾ, ਅਸੀਂ ਘੇਰ ਕੇ ਬੈਠੇ ਆ ਜੀ। ਨਹੀਂ ਜੀ, ਨਹੀਂ, ਇਹ ਦਾਅਵੇ ਫੋਕੇ ਆ ਜੀ। ਇਹਦੇ ਵਿੱਚ ਕੋਈ ਨਹੀਂ ਸਾਡੇ ਕੋਈ ਖਾਤੇ ਖੂਤੇ ਪੈਸਾ ਆਉਂਦਾ, ਖਾਤੇ ਪੈਸਾ ਕੀ ਹੋਣਾ, ਇਹ ਪ੍ਰਾਈਵੇਟ ਹੀ ਕਰਨ ਫਿਰ। ਇਹ ਪ੍ਰਾਈਵੇਟ ਸਾਡੇ ਕਰ ਕਰਕੇ ਤੇ ਸਾਡੇ ਲੁੱਟ ਖਸੁੱਟ ਚੱਲਣ ਦਾ ਹੀ ਕੰਮ ਜਿੱਦਾਂ ਚੱਲਦਾ, ਵਿੱਚ ਨਾਲ ਆੜ੍ਹਤੀਏ ਰਲੇ ਆ। ਇਹ ਥੋੜ੍ਹਾ ਇਕੱਲਾ ਜੱਟ ਨਾਲ ਅਸੀਂ ਧੱਕੇ ਜਾਣਾ, ਇਹ ਜੱਟਾਂ ਦੇ ਨਾਲ ਆੜ੍ਹਤੀਏ ਵੀ ਛਿੱਲ ਲਾਈ ਆਉਣ।
ਖਰੀਦ ਨਹੀਂ ਸ਼ੁਰੂ ਹੋਈ ਅਜੇ?
ਹਾਂਜੀ।
ਖਰੀਦ ਨਹੀਂ ਸ਼ੁਰੂ ਹੋਈ?
ਇਹ ਖਰੀਦ ਨਹੀਂ ਚਾਲੂ ਹੋਈ ਜੀ ਅਜੇ। ਅੱਜ 22 ਤਰੀਕ ਹੋ ਗਈ ਆ।
ਠੀਕ।
ਹਾਂਜੀ, ਹਾਂ, ਪਹਿਲੀ ਤਰੀਕ ਦੇ ਅੱਗੇ ਖਰੀਦ ਕੱਲ੍ਹ ਹੋ ਜਾਂਦੀ, ਹੁਣ 22 ਹੋ ਗਈ ਹੈ ਜੀ। ਹਾਂਜੀ।
ਕੀ ਨਾਮ ਆਪਣਾ?
ਲਖਵਿੰਦਰ ਸਿੰਘ, ਪ੍ਰਧਾਨ ਸੰਗਤਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਤੇ ਸਰ, ਕੀ ਮਸਲਾ ਹੈ ਜੋ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਜੇ ਮੰਡੀ ਦੇ ਵਿੱਚ?
ਮਸਲਾ ਸਰ ਜੀ ਇਹ ਆ ਵੀ ਅਸੀਂ 1 ਤਰੀਕ ਦੀ ਕਣਕ ਵੱਢ ਕੇ ਇੱਥੇ ਸੁੱਟੇ ਬੈਠੇ ਆ। ਕਦੀ ਇਹ ਕਰੀ ਜਾਂਦੇ ਇਹਦੀ ਮੋਚਰ ਵੱਧ ਗਈ ਆ, ਕਦੀ ਕੋਹ ਵੱਧ ਗਿਆ ਵਾ, ਕਦੀ ਜਾਂਦੇ ਆ ਆੜ੍ਹਤੀ ਜਿਹੜੇ ਉਹ ਵੀ ਨਾਲ ਰਲੇ ਇਹਨਾਂ ਦੇ ਇੰਸਪੈਕਟਰਾਂ ਸਾਰੇ ਸਰਕਾਰ ਦੇ ਸਭ ਝੂਠੇ ਵਾਅਦੇ ਆ, ਕੋਈ ਇਹਨਾਂ ਦਾ ਨਹੀਂ ਆ। ਪਹਿਲਾਂ ਇਹਨਾਂ ਕਰਤੀਆਂ ਪ੍ਰਾਈਵੇਟ, ਉਹ ਸਾਡਾ ਦਬਾਅ ਪਾਇਆ ਤੇ ਫੇਰ ਇਹਨਾਂ ਦੁਬਾਰਾ ਚਾਲੂ ਕੀਤੀਆਂ। ਤੇ ਉਹਨਾਂ ਨੂੰ 12-12 ਦਿਨ ਦੇ ਕਿਸਾਨਾਂ ਨੂੰ ਗਏ ਆ, ਕਦੀ ਕਹਿੰਦੇ ਕਿ ਇਹਦੀ 17 ਮੋਦੀ ਆ, ਕਦੀ 12 ਝੋਨੇ ਦੀ ਸੁਣਦੇ ਹੁੰਦੇ ਹਾਂ, ਫਿਰ ਹੋ ਗਿਆ ਤੇ ਕਣਕ ਦੀ ਨਹੀਂ ਕਦੀ ਅਸੀਂ ਸੁਣੀ। ਇਹੋ ਜਿਹੇ ਸਰਕਾਰਾਂ ਦੇ ਕੰਮ ਆ।
ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਮੰਗ ਇਹ ਕਰਨੇ ਵੀ ਜ਼ਿਮੀਂਦਾਰ ਬੈਠੇ ਇੰਨੇ ਦਿਨਾਂ ਦੇ, ਆਣ ਕੇ ਬਾਰਦਾਨਾ ਦੇਣ। ਹੁਣ ਇੰਸਪੈਕਟਰ ਨੂੰ ਘੇਰਿਆ, ਸ਼ਮਸ਼ੇਰ ਸਿੰਘ ਨੂੰ, ਉੱਥੇ ਘੇਰ ਕੇ ਬੈਠੇ ਆ। ਹੁਣ ਕਹਿ ਰਹੇ ਵੀ ਬਾਰਦਾਨਾ ਆ ਰਿਹਾ, ਜੇ ਬਾਰਦਾਨਾ ਆਊਗਾ ਤੈਨੂੰ ਛੱਡ ਦਾਂਗੇ, ਨਹੀਂ ਤੇ ਫਿਰ ਅਸੀਂ ਤੇ ਚਾਨਣੀ ਲੈ ਆਉਣੀ ਇੱਥੇ ਤੇ ਬੈਠੇ ਆ ਅਸੀਂ ਤੇ ਕਿਆ ਰੇਲ ਤੇ ਬੈਠੇ ਆ, ਜਾਨ ਛੱਡਾਂਗੇ, ਰੇਲ ਤੇ ਬੈਠੇ ਆ।
ਠੀਕ।
ਇਹ ਮਤਲਬ ਲੁੱਟ ਹੋਣ ਡਈ ਆ। ਤੁਹਾਨੂੰ ਪਤਾ ਵਾ ਕਿ ਜਿਸ ਤਰ੍ਹਾਂ ਸਰਕਾਰਾਂ ਚੱਲਦੀਆਂ ਪਈਆਂ, ਸਰਕਾਰਾਂ ਹਮੇਸ਼ਾ ਹੀ ਤੰਗ ਕਰਦੀਆਂ, ਜੱਟਾਂ ਨੂੰ ਕਰਦੀਆਂ ਵਾ। ਤੇ ਬਾਕੀ ਤੁਹਾਨੂੰ ਪਤਾ ਮਜ਼ਦੂਰ ਹੀ ਸਾਰੇ ਨਾਲ ਮਰਦੇ ਜੱਟ ਦੇ। ਤੇ ਜੋ ਵੀ ਹਾਲਾਤ ਤੁਸੀਂ ਵੇਖ ਹੀ ਲਏ ਆ, ਜਿਹੜੇ ਹਿਸਾਬ ਨਾਲ ਇਹ ਚੱਲਦੇ ਪਏ ਆ, ਤੇ ਬਹੁਤ ਮੁਸ਼ਕਲ ਆਉਣ ਡਈ ਆ। ਉਹ ਮੋਚਰ ਰੱਖੀ ਜਾਂਦੇ। ਦੱਸੋ, ਅੱਜ ਕੱਲ੍ਹ ਦੇ ਬੰਦੇ ਸੁੱਕਣ ਡਏ, ਇੰਨੀ ਹਵਾ ਚੱਲਦੀ ਆ ਤੇ ਮੋਚਰ ਕਹਿੰਦੇ ਮੋਚਰ ਇੰਨਾ ਆਉਂਦਾ, ਮੋਚਰ ਕਿੱਥੋਂ ਆਈ ਜਾਂਦਾ ਜੀ? ਤਰੀਕ ਉਹ ਕਿੰਨੀ ਹੋ ਗਈ ਅੱਜ? 22 ਤਰੀਕ ਹੋ ਗਈ ਹੈ। ਇੱਕ ਤਰੀਕ ਦਾ ਨਾ ਖਰੀਦ ਕਿਹਾ ਕਿ ਇੱਕ ਤਰੀਕ ਤੋਂ ਖਰੀਦ ਚਾਲੂ ਹੋ ਗਈ ਹੈ। ਹਜੇ ਤੱਕ ਤੇ ਸਾਨੂੰ ਤਾਂ ਕਿਤੇ ਖਰੀਦ ਚਾਲੂ ਦਿਖੀ ਨਹੀਂ। ਹੁਣ ਅਸੀਂ ਅੱਜ ਧਰਨਾ ਲਾ ਕੇ ਤੇ ਇਹ ਹੱਲ ਕਰਨ ਦਾ ਕੋਸ਼ਿਸ਼ ਕੀਤੀ ਹੈਗਾ। ਸ਼ਮਸ਼ੇਰ ਸੋਹਣੀ ਤੇ ਘੇਰੇ ਆ ਤੇ ਵੇਖੋ ਹੁਣ ਇਹ ਕਹਿੰਦੇ ਕਿ ਬਾਰਦਾਨਾ ਆ ਜਾਊਗਾ, ਹੱਲ ਹੋ ਜੂ। ਵੇਖੋ, ਵਿਸ਼ਵਾਸ ਦਵਾਇਆ ਵਾ, ਅੱਗੇ ਵੇਖੋ ਕੀ ਹੁੰਦਾ ਜੀ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ।
ਸਰ, ਇੱਥੇ ਕਿਸਾਨਾਂ ਵੱਲੋਂ ਤੁਹਾਡਾ ਘਿਰਾਓ ਕੀਤਾ ਗਿਆ, ਕੀ ਮਸਲਾ?
ਕਿਸਾਨਾਂ ਨੂੰ ਘਿਰਾਓ ਕੀਤਾ ਗਿਆ। ਕਿਸਾਨ ਕਹਿੰਦੇ ਵੀ ਜਿਹੜੀ ਸਾਰੇ ਪੰਜਾਬ ਦੀ ਇੱਕ ਪ੍ਰੋਬਲਮ ਆ ਮੋਇਸਚਰ ਦੀ, ਕਿ ਸਾਡਾ ਮੋਇਸਚਰ ਵਾਲਾ ਮਾਲ ਵੀ ਖਰੀਦਿਆ ਜਾਵੇ। ਵੇਖੋ ਜੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ 12% ਮੋਇਸਚਰ ਤੱਕ ਜਿਹੜੀ ਢੇਰੀ ਰੇਂਜ ਦੇ ਵਿੱਚ ਆਉਂਦੀ ਆ, ਉਹਦੀ ਪਰਚੇਜ਼ ਕੀਤੀ ਜਾ ਰਹੀ ਆ। ਤੇ ਜਿਹੜੀ ਢੇਰੀ ਇਹ ਆ ਵੀ ਸਰਕਾਰਾਂ ਵੱਲੋਂ, ਕਿਸਾਨਾਂ ਵੱਲੋਂ ਇਹ ਥੋੜ੍ਹਾ ਜਿਹਾ ਮਾੜਾ ਜਿਹਾ ਗੁਰੇਜ਼ ਕਰਨਾ ਚਾਹੀਦਾ ਵੀ 15 15 20 20% ਮੋਇਸਚਰ ਵਾਲਾ ਮਾਲ ਜਿਹੜਾ ਵਢਾ ਕੇ ਮੰਡੀ ਦੇ ਵਿੱਚ ਨਾ ਲਿਆਂਦਾ ਜਾਵੇ। ਉਸ ਦੇ ਨਾਲ ਉਹਨਾਂ ਦੀ ਆਪਦੀ ਹੀ ਖੱਜਲ ਖੁਆਰੀ ਹੁੰਦੀ ਹੈ ਜੀ।
ਸਰ, ਹੁਣ ਤੱਕ ਕਿੰਨੀ ਖਰੀਦ ਇੱਥੇ ਬ੍ਰਹਮਪੁਰ ਚ ਹੋ ਚੁੱਕੀ?
ਬ੍ਰਹਮਪੁਰ ਦੇ ਵਿੱਚ ਆਪਣੀ ਖਰੀਦ ਹੋ ਚੁੱਕੀ ਹੈ ਜੀ, ਅਪਰੋਕਸੀਮੇਟਲੀ ਆਪਣੀ 400 MT ਹੋ ਗਈ ਹੈ ਜੀ।
ਤੇ ਸਰ, ਇੱਕ ਕਿਸਾਨ ਦੱਸ ਰਹੇ ਸੀ ਬਾਰਦਾਨੇ ਦੀ ਬੜੀ ਕਮੀ ਹੈ।
ਉਹਨਾਂ ਦੀ ਕੋਈ ਨਹੀਂ ਹੈ, ਬਾਰਦਾਨੇ ਦੇ ਪੁਖਤਾ ਪ੍ਰਬੰਧ ਹੈ ਜੀ ਸਰਕਾਰ ਵੱਲੋਂ, ਠੀਕ ਹੈ ਜੀ। ਬਾਰਦਾਨਾ ਵੀ ਹੁਣ ਖਰੀਦ ਤੇ ਬਾਰਦਾਨਾ ਮੁਹੱਈਆ ਕਰਾਇਆ ਜਾ ਰਿਹਾ।